ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਨਾਗਰਿਕਤਾ ਸੰਸ਼ੋਧਨ ਕਾਨੂੰਨ ਦੇ ਖਿਲਾਫ ਭਾਰਤ ਵਿੱਚ ਵਿਰੋਧੀ ਪਾਰਟੀਆਂ ਦੀ ਆਲੋਚਨਾ ਦੇ ਵਿੱਚ ਪਾਕਿਸਤਾਨ ਅਤੇ ਅਮਰੀਕਾ ਨੇ ਇਸ ਤੇ ਪ੍ਰਤੀਕਰਮ ਦਿੱਤਾ ਹੈ। ਪਾਕਿਸਤਾਨ ਨੇ ਸੀ ਏ ਏ ਕਾਨੂੰਨ ਨੂੰ ਭੇਦਭਾਵਪੂਰਨ ਦੱਸਿਆ, ਉੱਥੇ ਅਮਰੀਕਾ ਨੇ ਇਸ ਤੇ ਚਿੰਤਾ ਜ਼ਾਹਿਰ ਕੀਤੀ। ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਦੇ ਪ੍ਰਵਕਤਾ ਮੁਮਤਾਜ਼ ਜ਼ਹਿਰਾ ਬਲੋਚ ਨੇ ਕਿਹਾ ਕਿ ਸੀ ਏ ਏ ਕਾਨੂੰਨ ਦਾ ਲਾਗੂ ਹੋਣਾ ਹਿੰਦੂ ਫਾਸੀਵਾਦ ਦੇਸ਼ ਦਾ ਭੇਦਭਾਵਪੂਰਨ ਕਦਮ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਪੈਟਰੋਲੀਅਮ ਕੰਪਨੀਆਂ ਨੇ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਵਿੱਚ ਦੋ ਰੁਪਏ ਪ੍ਰਤੀ ਲੀਟਰ ਦੀ ਕੀਤੀ ਕਟੌਤੀ। ਦਿੱਲੀ ਵਿੱਚ ਹੁਣ ਪੈਟਰੋਲ ਚੁਰਾਨਵੇਂ ਪੁਆਇੰਟ ਬਹੱਤਰ ਰੁਪਏ, ਭੋਪਾਲ ਦੇ ਵਿੱਚ ਇੱਕ ਸੌ ਛੇ ਪੁਆਇੰਟ ਪੈਂਹਠ ਰੁਪਏ ਅਤੇ ਕਲਕੱਤਾ ਦੇ ਵਿੱਚ ਸੌ ਪੁਆਇੰਟ ਪਝੱਤਰ ਰੁਪਏ ਮਿਲੇਗਾ। ਰਾਜਸਥਾਨ ਸਰਕਾਰ ਨੇ ਵੀ ਪੈਟਰੋਲ ਡੀਜ਼ਲ ਤੇ ਲਗਾਉਣ ਵਾਲੇ ਵੈਟ ਵਿੱਚ ਦੋ ਪ੍ਰਤੀਸ਼ਤ ਦੀ ਕੀਤੀ ਕਟੌਤੀ। ਸੂਬੇ ਦੇ ਹਰ ਜ਼ਿਲ੍ਹੇ ਵਿੱਚ ਫਿਊਲ ਦੀ ਕੀਮਤਾਂ ਵਿੱਚ ਘੱਟੋ ਘੱਟ ਚਾਰ ਰੁਪਏ ਤੱਕ ਘਟਾਏ ਜਾਣਗੇ ਕੀਮਤਾਂ। ਆਮ ਚੋਣ ਵੀਹ ਸੌ ਚੌਵੀ ਅਤੇ ਸੂਬਾ ਵਿਧਾਨ ਸਭਾ ਦੇ ਪ੍ਰੋਗਰਾਮਾਂ ਦੇ ਐਲਾਨ ਕਰਨ ਦੇ ਲਈ ਚੋਣ ਆਯੋਗ ਸ਼ਨੀਚਰਵਾਰ ਯਾਨੀ ਕਿ ਕੱਲ੍ਹ ਸੋਲਾਂ ਮਾਰਚ ਨੂੰ ਕਰੇਗਾ ਪ੍ਰੈਸ ਕਾਨਫਰੰਸ। ਇਹ ਦੁਪਹਿਰ ਤਿੰਨ ਵਜੇ ਆਯੋਜਿਤ ਕੀਤੀ ਜਾਏਗੀ। ਇਸ ਨੂੰ ਈ ਸੀ ਆਈ ਦੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਵੀ ਲਾਈਵ ਸਟ੍ਰੀਮ ਕੀਤਾ ਜਾਏਗਾ। ਇਸ ਦੇ ਨਾਲ ਹੀ ਪੂਰੇ ਦੇਸ਼ ਵਿੱਚ ਆਚਾਰ ਸੰਹਿਤਾ ਵੀ ਲਾਗੂ ਹੋ ਜਾਵੇਗੀ। ਇੱਕ ਦਿਨ ਪਹਿਲਾਂ ਹੀ ਦੋ ਚੋਣ ਆਯੁਕਤਾਂ ਦੀ ਕੀਤੀ ਗਈ ਹੈ ਨਿਯੁਕਤੀ। ਬਾਲੀਵੁੱਡ ਸੁਪਰਸਟਾਰ ਅਮਿਤਾਭ ਬੱਚਨ ਦੀ ਐਂਜੀਓਪਲਾਸਟੀ ਹੋਈ ਹੈ। ਇਕਾਸੀ ਸਾਲ ਦੇ ਬਿਗ ਬੀ ਨੂੰ ਸਵੇਰੇ ਛੇ ਵਜੇ ਮੁੰਬਈ ਦੇ ਕੋਕਿਲਾਬੇਨ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ। ਸਾਡੇ ਸੋਰਸਸ ਦਾ ਕਹਿਣਾ ਹੈ ਕਿ ਬਿਗ ਬੀ ਨੂੰ ਸਵੇਰੇ ਭਾਰੀ ਸਿਕਿਉਰਿਟੀ ਦੇ ਵਿੱਚ ਹਸਪਤਾਲ ਲਿਜਾਇਆ ਗਿਆ। ਦੱਸ ਦਈਏ ਕਿ ਦੋ ਹਜ਼ਾਰ ਅਠਾਰਾਂ ਦੀ ਫਿਲਮ ਠੱਗਸ ਆਫ ਹਿੰਦੁਸਤਾਨ ਦੇ ਵਿੱਚ ਇੱਕ ਐਕਸ਼ਨ ਸੀਨ ਕਰਦੇ ਸਮੇਂ ਉਹਨਾਂ ਨੂੰ ਮੋਢੇ ਤੇ ਲੱਗੀ ਸੀ ਸੱਟ, ਹਾਲਾਂਕਿ ਇਹ ਚੋਟ ਗੰਭੀਰ ਨਹੀਂ ਸੀ। ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਸ਼ਾਮ ਨੂੰ ਕੋਲਕਾਤਾ ਵਿੱਚ ਕਾਲੀਘਾਟ ਸਥਿਤ ਆਪਣੇ ਘਰ ਦੇ ਵਿੱਚ ਡਿੱਗ ਪਏ ਸਨ। ਇਸ ਦੇ ਨਾਲ ਉਹ ਗੰਭੀਰ ਰੂਪ ਤੋਂ ਜ਼ਖਮੀ ਹੋ ਗਏ ਸਨ। ਉਹਨਾਂ ਨੂੰ ਐਸ ਐਸ ਕੇ ਐਮ ਹਸਪਤਾਲ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਨੂੰ ਮੱਥੇ ਤੇ ਤਿੰਨ ਅਤੇ ਨੱਕ ਤੇ ਇੱਕ ਸਮੇਤ ਕੁੱਲ ਚਾਰ ਟਾਂਕੇ ਲੱਗੇ ਹਨ। ਕੁਝ ਘੰਟਿਆਂ ਬਾਅਦ ਦੇਰ ਰਾਤ ਸਾਢੇ ਨੌ ਵਜੇ ਉਹਨਾਂ ਨੂੰ ਡਿਸਚਾਰਜ ਵੀ ਕਰ ਦਿੱਤਾ ਗਿਆ। ਹਾਲਾਂਕਿ ਮਮਤਾ ਦੇ ਸੱਟ ਵੱਜਣ ਨੂੰ ਲੈ ਕੇ ਉੱਠ ਰਹੇ ਨੇ ਕਈ ਤਰ੍ਹਾਂ ਦੇ ਸਸਪੈਕਟਡ ਸਵਾਲ। ਹਰਿਆਣਾ ਕਾਂਗਰਸ ਦੇ ਵਰਿਸ਼ਠ ਆਗੂ ਅਤੇ ਰਾਜ ਸਭਾ ਸਾਂਸਦ ਦੀਪਿੰਦਰ ਸਿੰਘ ਹੁੱਡਾ ਨੇ ਭਾਜਪਾ ਜੇਜੇਪੀ ਤੇ ਕੱਸਿਆ ਤੰਜ। ਦੀਪਿੰਦਰ ਹੁੱਡਾ ਨੇ ਸੋਸ਼ਲ ਮੀਡੀਆ ਐਕਸ ਤੇ ਵੀਡੀਓ ਸਾਂਝਾ ਕਰਦੇ ਹੋਏ ਲਿਖਿਆ ਕਿ ਇਹ ਗੱਲ ਜਨਤਕ ਹੋ ਗਈ ਕਿ ਬੀਜੇਪੀ ਰੋਹਤਕ ਲੋਕ ਸਭਾ ਸੀਟ ਜੇਜੇਪੀ ਦੇ ਲਈ ਛੱਡ ਰਹੀ ਸੀ ਅਤੇ ਰੋਹਤਕ ਦਾ ਨਾਮ ਸੁਣਦਿਆਂ ਹੀ ਜੇਜੇਪੀ ਨੇ ਗੱਠਜੋੜ ਛੱਡ ਦਿੱਤਾ। ਦੋਨੋਂ ਦਲਾਂ ਨੇ ਜਨਤਾ ਦਾ ਮੂਡ ਭਾਂਪ ਕੇ ਰੋਹਤਕ ਛੱਡਣ ਦੀ ਗੱਲ ਸੋਚੀ ਹੋਵੇਗੀ।
ਹਰਿਆਣਾ ਦੇ ਪਾਣੀਪਤ ਵਿੱਚ ਸੀਐਮ ਫਲਾਈਂਗ ਕਰਨਾਲ ਅਤੇ ਗੁਪਤਚਰ ਇਕਾਈ ਪਾਣੀਪਤ ਦੀ ਸੰਯੁਕਤ ਟੀਮ ਦੁਆਰਾ ਸੈਕਟਰ ਛੇ ਸਥਿਤ ਟ੍ਰੈਫਿਕ ਪਾਰਕ ਵਿੱਚ ਰੇਡ ਕੀਤੀ ਗਈ। ਦਰਅਸਲ ਟੀਮ ਨੂੰ ਤਹਿਸੀਲ ਦਫ਼ਤਰ ਦੇ ਵਿੱਚ ਕਾਰਜਰਤ ਲਾਇਸੈਂਸ ਕਲਰਕ ਅਤੇ ਹੋਰ ਕਰਮਚਾਰੀਆਂ ਦੁਆਰਾ ਟ੍ਰੈਫਿਕ ਪਾਰਕ ਵਿੱਚ ਡਰਾਈਵਿੰਗ ਲਾਇਸੈਂਸ ਬਣਵਾਉਣ ਵਾਲੇ ਆਵੇਦਕਾਂ ਨੂੰ ਡਰਾਈਵਿੰਗ ਟੈਸਟ ਦੇ ਵਿੱਚ ਦਲਾਲਾਂ ਦੇ ਨਾਲ ਮਿਲੀ ਭਗਤ ਕਰਕੇ ਪਾਸ ਕੀਤੇ ਜਾਣ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ। ਪੰਜਾਬ ਦੇ ਸਾਬਕਾ ਕਾਂਗਰਸੀ ਮੰਤਰੀ ਸਾਧੂ ਸਿੰਘ ਧਰਮਸੋਤ ਅਤੇ ਉਹਨਾਂ ਦੇ ਬੇਟੇ ਦੀ ਚਾਰ ਪੁਆਇੰਟ ਅਠਵੰਜਾ ਕਰੋੜ ਰੁਪਏ ਦੀ ਸੰਪਤੀ ਨੂੰ ਈਡੀ ਨੇ ਕੀਤਾ ਜ਼ਬਤ। ਪ੍ਰਵਰਤਨ ਨਿਦੇਸ਼ਾਲਿਆ ਈਡੀ ਨੇ ਧਨ ਸ਼ੋਧਨ ਨਿਵਾਰਣ ਅਧੀਨਿਯਮ ਦੇ ਪ੍ਰਾਵਧਾਨਾਂ ਦੇ ਤਹਿਤ ਇਹ ਕਾਰਵਾਈ ਕੀਤੀ। ਦੱਸ ਦਈਏ ਕਿ ਕਾਂਗਰਸ ਸਰਕਾਰ ਵਿੱਚ ਕੈਬਨਿਟ ਮੰਤਰੀ ਰਹੇ ਸਾਧੂ ਸਿੰਘ ਧਰਮਸੋਤ ਦੇ ਖਿਲਾਫ ਈਡੀ ਮਨੀ ਲਾਂਡਰਿੰਗ ਨੂੰ ਲੈ ਕੇ ਜਾਂਚ ਕਰ ਰਹੀ ਹੈ। ਧਰਮਸੋਤ ਪੰਜਾਬ ਵਿੱਚ ਇੱਕ ਮਾਰਚ ਵੀਹ ਸੌ ਸੋਲਾਂ ਤੋਂ ਇਕੱਤੀ ਮਾਰਚ ਦੋ ਹਜ਼ਾਰ ਬਾਈ ਦੇ ਦਰਮਿਆਨ ਮੰਤਰੀ ਰਹੇ ਸਨ। ਕਿਸਾਨ ਅੰਦੋਲਨ ਦਰਮਿਆਨ ਇੱਕੀ ਫਰਵਰੀ ਨੂੰ ਖਨੌਰੀ ਬਾਰਡਰ ਤੇ ਗੋਲੀ ਲੱਗਣ ਦੇ ਨਾਲ ਹੋਈ ਨੌਜਵਾਨ ਕਿਸਾਨ ਸ਼ੁਭਕਰਨ ਦੀ ਮੌਤ ਦੇ ਬਾਅਦ ਅੱਜ ਕਿਸਾਨ ਆਗੂ ਅਸਥੀਆਂ ਇਕੱਤਰਿਤ ਕੀਤੀਆਂ। ਸੰਯੁਕਤ ਕਿਸਾਨ ਮੋਰਚਾ, ਗੈਰ ਰਾਜਨੀਤਿਕ ਅਤੇ ਕਿਸਾਨ ਮਜ਼ਦੂਰ ਮੋਰਚਾ ਦੇ ਕਿਸਾਨ ਆਗੂ ਬਠਿੰਡਾ ਦੇ ਪਿੰਡ ਵੱਲ ਬੱਲੋ ਪਹੁੰਚੇ, ਜਿੱਥੇ ਉਹਨਾਂ ਨੇ ਕਿਸਾਨ ਸ਼ੁਭਕਰਨ ਸਿੰਘ ਦੀ ਅਸਥੀਆਂ ਕਲਸ਼ ਇਕੱਤਰਿਤ ਕੀਤੀਆਂ। ਇਸ ਮੌਕੇ ਤੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਅਤੇ ਸਰਵਣ ਸਿੰਘ ਪੰਧੇਰ ਸਣੇ ਹੋਰ ਕਿਸਾਨ ਆਗੂ ਰਹੇ ਮੌਜੂਦ। Haryana Staff Selection Commission H S S C ਦੇ ਚੇਅਰਮੈਨ ਭੋਪਾਲ ਸਿੰਘ ਖਦਰੀ ਨੇ ਅਹੁਦੇ ਤੋਂ ਦਿੱਤਾ ਅਸਤੀਫਾ। ਉਹਨਾਂ ਨੇ ਹਰਿਆਣਾ ਸਰਕਾਰ ਨੂੰ ਆਪਣਾ ਅਸਤੀਫਾ ਭੇਜ ਦਿੱਤਾ। ਉਹਨਾਂ ਦਾ ਇਹ ਫੈਸਲਾ ਹਰਿਆਣਾ ਵਿੱਚ ਸੀਐਮ ਬਦਲਣ ਦੇ ਬਾਅਦ ਆਇਆ। ਭੋਪਾਲ ਸਿੰਘ ਯਮੁਨਾਨਗਰ ਦੇ ਖਦਰੀ ਪਿੰਡ ਦੇ ਵਿੱਚ ਇੱਕ ਆਮ ਅਤੇ ਸਧਾਰਨ ਕਿਸਾਨ ਪਰਿਵਾਰ ਤੋਂ ਹਨ ਸੰਬੰਧਿਤ। ਉਹਨਾਂ ਨੇ ਆਪਣਾ ਰਾਜਨੀਤਿਕ ਸਫ਼ਰ ਪਿੰਡ ਦੇ ਸਰਪੰਚ ਤੋਂ ਕੀਤਾ ਸੀ ਸ਼ੁਰੂ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।